Khanauri Border ਤੋਂ ਇੱਕ ਹੋਰ ਦੁਖਦਾਇਕ ਖਬਰ ਸਾਹਮਣੇ ਆਈ। ਕਿਸਾਨ ਦਰਸ਼ਨ ਸਿੰਘ ਦੀ ਮ੍ਰਿਤਕ ਹੋ ਜਾਂਦੀ ਹੈ। ਉਹਨਾਂ ਨੂੰ ਇਲਾਜ ਲਈ ਪਹਿਲਾਂ ਪਾਤੜਾਂ ਲਿਆਇਆ ਗਿਆ- ਲਿਆ ਲਿਆਇਆ ਜਾਂਦਾ, ਉਸ ਤੋਂ ਬਾਅਦ ਸਮਾਣਾ ਲਿਆਇਆ ਜਾਂਦਾ, ਉਸ ਤੋਂ ਬਾਅਦ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈਗਾ। ਇਸ ਵੇਲੇ ਉਹਨਾਂ ਦਾ ਪਰਿਵਾਰ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਹੈ, ਕਿਉਂਕਿ ਉਹਨਾਂ ਦੀ ਮ੍ਰਿਤਕ ਦੇਹ ਨੂੰ ਹੁਣ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਰੱਖਿਆ ਗਿਆ। ਉਹਨਾਂ ਦੇ ਬੇਟੇ ਦਰਸ਼ਨ ਸਿੰਘ ਦੇ ਉਹ ਆਏ ਨੇਗੇ ਔਰ ਦੁਖਦਾਇਕ ਖਬਰ ਹੈ ਲਗਾਤਾਰ ਜਿਹੜੀ ਉਹ ਕਿਸਾਨਾਂ ਨੂੰ ਵੇਖਣ ਨੂੰ ਆ ਰਹੀ ਹੈ ਕਿ ਇਹ ਚੌਥੀ ਅ, ਜਿਹੜੀ ਉਹ ਸ਼ਹਾਦਤ ਹੋਏਗੀ ਕਿਸਾਨ ਦੀ। ਵੀ ਕਿ ਉਹ ਏ- ਉਹ ਏਕਤਾ ਉਗਰਾਹਾਂ ਅ, ਜਿਹੜੀ ਜਥੇਬੰਦੀ ਹੈਗੀ ਹੈ ਸ਼ਾਦੀ ਅ, ਸਿੱਧੂਪੁਰ, ਉਹਨਾਂ ਦੇ ਜਿਹੜੇ ਆਗੂ ਸਾਡੇ ਨਾਲ ਮੌਜੂਦ ਨੇਗੇ। ਕਿੱਥੇ ਦੇ ਰਹਿਣ ਵਾਲੇ ਸੀ ਦਰਸ਼ਨ ਸਿੰਘ?
ਇਹ ਬਾਈ ਜੀ ਪਿੰਡ ਅਮਰਗੜ੍ਹ, ਡਿਸਟ੍ਰਿਕਟ ਬਠਿੰਡਾ ਜੀ। ਇਹਨਾਂ ਦਾ ਨਾਮ ਸੀ ਦਰਸ਼ਨ ਸਿੰਘ ਸਨ of Jarnail Singh ji.
ਕਿੰਨੀ ਉਮਰ ਸੀਗੀ ਇਹਨਾਂ ਦੀ?
ਉਮਰ ਇਹਨਾਂ ਦੀ ਇਕਾਹਠ ਬਾਹਠ ਸਾਲ ਸੀਗੀ ਜੀ।
ਪਿਛੋਕੜ ਕੀ ਸੀਗਾ, ਕਿੰਨੇ ਕੁ ਜਿਹੜੇ?
ਪਿਛੋਕੜ ਇਹਨਾਂ ਕੋਲੇ ਅੱਠ ਅੱਠ ਕੁ ਏਕੜ ਜ਼ਮੀਨ ਹੈ ਜੀ।
ਅੱਠ ਅੱਠ ਏਕੜ।
ਅੱਠ ਏਕੜ ਜੀ। ਹਾਂਜੀ, ਉਹਦੀ ਖੇਤੀ ਕਰਦੇ ਸੀਗੇ ਜੀ।
ਕਿੰਨੇ ਸਮੇਂ ਤੋਂ ਜੁੜੇ ਹੋਏ ਸੀਗੇ?
ਅ, ਯੂਨੀਅਨ ਨਾਲ ਜੀ, ਯੂਨੀਅਨ ਨਾਲ ਬਹੁਤ ਚਿਰ ਤੋਂ ਜੁੜੇ ਜੁੜੇ ਹੋਏ ਜੀ ਇਹ।
ਹੁਣ ਇਹ ਅੰਦੋਲਨ ਦੇ ਵਿੱਚ ਕਦੋਂ ਤੋਂ ਬੈਠੇ?
ਅੰਦੋ- ਅੰਦੋਲਨ ਦੇ ਵਿੱਚ ਬਾਰਾਂ ਤਰੀਕ ਨੂੰ ਮਹਿਲਾ ਚੌਂਕ ਆਏ ਅਸੀਂ ਜੀ, ਤੇਰਾਂ ਤਰੀਕ ਨੂੰ ਸਾਡੇ ਨਾਲ ਇਹ Khanauri Border ਆਏ ਜੀ।
ਬੇਟਾ ਹੈ ਇਹਨਾਂ ਦਾ?
ਇਹਨਾਂ ਦਾ ਬੇਟਾ ਜੀ ਸੁਖਦੀਪ ਸਿੰਘ, ਸੁਖਪ੍ਰੀਤ ਸਿੰਘ।
ਹੁਣ ਕੀ ਸਥਿਤੀ ਹੈਗੀ ਹੈ?
ਸਥਿਤੀ ਤਾਂ ਅਸੀਂ ਮੰਗ ਕਰਦੇ ਹਾਂ ਜੀ ਸਰਕਾਰ ਤੋਂ ਜ- ਜੋ ਸਹਾਇਤਾ ਇਹਨੂੰ ਸਾਨੂੰ ਦਿੱਤੀ ਜਾਵੇ, ਨੌਕਰੀ ਦਿੱਤੀ ਜਾਵੇ ਬੇਟੇ ਨੂੰ, ਠੀਕ ਹੈ ਜੀ। ਜਿਹੜੀ ਇਹਦੀ ਮੌਤ ਹੋਈ ਹੈ ਜੀ, ਇਹ ਜਿਹੜੇ ਇਹਨਾਂ ਨੇ ਅੱਥਰੂ ਗੋਲੇ ਸਿੱਟੇ ਆ ਉਹਦੇ ਕਾਰਨ ਹੋਈ ਹੈ ਜੀ, ਧੂੰਆਂ ਚੜ੍ਹਨ ਨਾਲ ਹੋਈ ਹੈ ਜੀ ਮੌਤ ਇਹਦੀ।
ਇਹ ਉਸ 'ਚ ਸੀਗੇ ਉਸੇ ਦਿਨ ਇੱਕੀ ਤਰੀਕ ਨੂੰ
ਉਸ ਉਸੇ ਤੋਂ ਇਹ ਸੌ ਕਦਮ ਪਿੱਛੇ ਸੀਗੇ ਜੀ। ਹਾਂਜੀ, Khanauri Border ਤੋਂ ਇੱਕੀ ਤਰੀਕ ਨੂੰ ਵੀ ਇਹਨਾਂ ਦੀ ਸਿਹਤ ਵਿਗੜੀ ਜੀ।
Khanauri Border ਤੇ?
ਉਸ ਤੋਂ ਬਾਅਦ ਬਾਈ ਤਰੀਕ ਨੂੰ ਦਸ ਵਜੇ ਇਹਨਾਂ ਨੂੰ ਦ- ਦੌਰਾ ਪਿਆ ਅਟੈਕ ਦਾ, ਸਮਝ ਲਾ ਸਿਹਤ ਵਿਗੜ ਗਈ। ਉਸ ਤੋਂ ਬਾਅਦ ਇਹਨਾਂ ਦੀ ਮੌਕੇ 'ਤੇ ਅਸੀਂ ਐਂਬੂਲੈਂਸ ਸੱਦੀ, ਐਂਬੂਲੈਂਸ ਦੇ ਵਿੱਚ ਪਾਉਣ ਤੋਂ ਪਹਿਲਾਂ ਪਹਿਲਾਂ ਇਹਨਾਂ ਦੀ ਮੌਤ ਹੋ ਗਈ ਸੀ।
ਪਹਿਲਾਂ ਇਲਾਜ ਲਈ ਪਾਤੜਾਂ ਲੈ ਕੇ ਗਏ ਕਿੱਥੇ?
ਪਹਿਲਾਂ ਇਲਾਜ ਲਈ ਪਾਤੜਾਂ ਐਂਬੂਲੈਂਸ ਲੈ ਕੇ ਗਏ ਜੀ, ਉੱਥੋਂ ਡਾਕਟਰਾਂ ਨੇ ਮ੍ਰਿਤਕ ਘੋਸ਼ਿਤ ਕਰਤਾ ਸੀ ਇਹਨਾਂ ਨੂੰ ਜੀ। ਹੂੰ।
ਇਹ ਅੱਜ ਸਵੇਰ ਦੀ ਪੂਰੀ ਘਟਨਾ ਹੈ ਜਾਂ ਕੱਲ੍ਹ ਸ਼ਾਮ?
ਨਹੀਂ, ਰਾਤ ਦੀ, ਕੱਲ੍ਹ ਸ਼ਾਮ ਦਸ ਵਜੇ ਦੀ, ਕੱਲ੍ਹ ਰਾਤ ਦਸ ਵਜੇ ਦੀ।
ਕੀ ਸਾਹ ਲੈਣ ਦੇ ਵਿੱਚ ਤਕਲੀਫ ਹੋ ਗਈ ਸੀ?
ਸਾਹ ਲੈਣ ਦੇ ਅ, ਸਾਹ ਲੈਣ ਦੇ ਔਖਾ ਹੋ ਰਿਹਾ ਸਾਹ ਜੀ। ਉਸ ਤੋਂ ਬਾਅਦ ਸਾਨੂੰ ਉਠਾਇਆ ਇਹਨੇ, ਕਹਿੰਦਾ ਜੀ ਮੈਨੂੰ ਸਾਹ ਔਖਾ ਆ ਰਿਹਾ। ਜਦੋਂ ਅਸੀਂ ਐਂਬੂਲੈਂਸ ਨੂੰ ਫੋਨ ਕੀਤਾ ਉਦੋਂ ਨੂੰ ਜਾਣੇ ਕਿ ਇਹ ਬੇਹੋਸ਼ ਹੋ ਗਿਆ ਸੀਗਾ।
ਤੁਹਾਡਾ ਕੀ ਨਾਮ ਹੈਗਾ? ਤੁਸੀਂ ਉਹਨਾਂ ਦੇ ਬੇਟੇ ਹੋ। ਵੈਸੇ ਘਟਨਾ ਬੜੀ ਮੰਦਭਾਗੀ ਹੈਗੀ ਹੈ, ਲੇਕਿਨ ਫਿਰ ਵੀ ਹੌਸਲਾ ਤੁਸੀਂ ਰੱਖੋ।
ਦਸ ਦਸ ਦੇ ਵਿੱਚ ਦਸ
ਲੇਕਿਨ ਦੂਸਰੀ ਤਰਫ ਕਿੰਨੀ ਜ਼ਮੀਨ ਹੈ ਤੁਹਾਡੀ? ਕਿੰਨੀ ਜ਼ਮੀਨ ਦੀ ਵਾਹੀ ਕਰਦੇ ਹੋ? ਤਾਂ ਸਥਿਤੀ ਨਹੀਂ ਹੈਗੀ ਪਰਿਵਾਰ ਦੀ ਬੋਲਣ ਦੀ।
ਬੋਲਿਆ ਨਹੀਂ ਜਾਂਦਾ।
ਨੌਜਵਾਨ ਹੈ ਪੁੱਤ ਹੈ ਤੇ ਬਜ਼ੁਰਗ ਦੀ ਮੌਤ ਹੋਈ ਹੈ ਘਰ ਤੇ ਉਸ ਦਾ ਦੁੱਖ ਵੀ ਹੈਗਾ ਔਰ ਇਸ ਸੰਘਰਸ਼ ਦੇ ਨਾਲ ਜੁੜੇ ਹੋਏ ਸੀਗੇ। ਕੋਈ ਕਰਜ਼ਾ ਸੀਗਾ ਸਿਰ ਤੇ?
ਕਰਜ਼ਾ ਅੱਠ ਕੁ ਲੱਖ ਰੁਪਏ ਦੀ ਲਿਮਟ ਹੈ ਜੀ ਇਹਨਾਂ ਦੀ। ਦੂਸਰਾ ਸਾਨੂੰ ਅਜੇ ਪਤਾ ਨਹੀਂ ਕਿਸਾਨਾਂ ਨੂੰ ਵੀ ਇਹਨਾਂ ਦਾ ਕੀ ਹੈ ਕੀ ਨਹੀਂ।
ਹੋਈ ਹੈ ਹੁਣ ਪ੍ਰਸ਼ਾਸਨ ਨਾਲ ਕੋਈ ਗੱਲਬਾਤ?
ਪ੍ਰਸ਼ਾਸਨ ਸਿਵਲ ਦਾ ਕੋਈ ਨਹੀਂ ਆਇਆ ਜੀ ਸਾਡੇ ਕੋਲੇ। ਪੁਲਿਸ ਆ ਰਹੀ ਹੈ ਜੀ, ਉਹ ਆਂਹਦੀ ਹੈ ਬਿਆਨ ਲਿਖਾਓ ਸਾਨੂੰ, ਪਰ ਸਿਵਲ ਦਾ ਕੋਈ ਆ ਕੇ ਸਾਨੂੰ ਭਰੋਸਾ ਤਾਂ ਦੇਵੇ, ਫੇਰ ਹੀ ਅਸੀਂ ਬਿਆਨ ਲਿਖਾਈਏ ਜੀ।
ਹਾਲੇ ਕੋਈ ਤੁਹਾਡੇ ਤੋਂ ਕੋਈ?
ਅਜੇ ਸਿਵਲ ਦਾ ਸਿਵਲ ਦਾ ਅਫਸਰ ਕੋਈ ਨਹੀਂ ਆਇਆ ਸਾਡੇ ਕੋਲ।
ਡੱਲੇਵਾਲ ਸਾਹਿਬ ਵੀ ਇੱਥੇ ਹੀ ਨੇਗੇ?
ਡੱਲੇਵਾਲ ਸਾਹਿਬ ਇੱਥੇ ਹੈ ਜੀ, ਉਹ ਉਹਨਾਂ ਦੀ ਵੀ ਸਿਹਤ ਠੀਕ ਨਹੀਂ ਜੀ, ਉਹ ਵੀ ਬੈੱਡ ਰੈਸਟ 'ਤੇ ਜੀ।
ਹੋਈ ਹੈ ਗੱਲਬਾਤ ਉਹਨਾਂ ਨਾਲ?
ਹਾਂ, ਗੱਲਬਾਤ ਹੋਈ ਹੈ ਜੀ, ਉਹ ਕਹਿ ਰਹੇ ਆ ਵੀ ਗੱਲਬਾਤ ਚੱਲੀ ਜਾਂਦੀ ਹੈ, ਜਿਵੇਂ ਕਹਿਣਗੇ ਆਗੂ ਕਹਿਣਗੇ ਸਾਨੂੰ ਉਵੇਂ ਕਰਾਂਗੇ।
ਹੁਣ ਮ੍ਰਿਤਕ ਦੇਹ ਨੂੰ ਕਿੱਥੇ ਰੱਖਿਆ ਗਿਆ?
ਮ੍ਰਿਤਕ ਦੇਹ ਨੂੰ ਮੋਚਰੀ ਦੇ ਵਿੱਚ ਇੱਥੇ ਪਟਿਆਲੇ ਰੱਖਿਆ ਗਿਆ ਜੀ।
ਪਟਿਆਲੇ ਰੱਖਿਆ।
ਹਾਂਜੀ।
ਹੁਣ ਇੰਤਜ਼ਾਰ ਕਰ ਰਹੇ ਹੋ ਕਿ ਪ੍ਰਸ਼ਾਸਨ ਕੋਈ ਗੱਲਬਾਤ ਕਰੇ?
ਹਾਂਜੀ, ਕੋਈ ਸਿਵਲ ਦਾ ਅਫਸਰ ਆ ਕੇ ਸਾਨੂੰ ਭਰੋਸਾ ਦੇਵੇ, ਸਾਨੂੰ ਕੁਛ ਕ- ਗੱਲਬਾਤ ਤੋਰੇ ਤਾਂ ਅਸੀਂ ਪੋਸਟਮਾਰਟਮ ਕਰਾਉਣ ਲਈ ਤਿਆਰ ਹਾਂ ਜੀ।
ਤਾਂ ਬਿਲਕੁਲ ਅ, ਜਿਹੜਾ ਪਰਿਵਾਰ ਦੇ ਵਿੱਚ ਇਸ ਵੇਲੇ ਜਿਹੜੀ ਉਹ ਦੁੱਖ ਦੀ ਲਹਿਰ ਹੈ, ਇਹ ਤਸਵੀਰ ਹੈ ਜੋ ਤੁਸੀਂ ਦੇਖ ਰਹੇ ਹੋ। ਪਿੰਡ ਦੇ ਜਿਹੜੇ ਮੋਤਵਾਰ ਬੰਦੇ ਨੇ ਉਹ ਪਹੁੰਚੇ ਨੇ, ਜ- ਜਥੇਬੰਦੀ ਦੇ ਜਿਹੜੇ ਮੋਤਵਾਰ ਬੰਦੇ ਨੇ ਉਹ ਪਹੁੰਚੇ ਨੇ। ਉਹਨਾਂ ਦਾ ਬੇਟਾ ਦਰਸ਼ਨ ਸਿੰਘ ਦਾ ਜਿਹੜਾ ਉਹ ਅ, ਇਸ ਵੇਲੇ ਭਾਵੁਕ ਇਹ ਤਸਵੀਰਾਂ ਜ਼ਰੂਰ ਨੇਗੀਆਂ, ਕਿਉਂਕਿ ਜਿਸ ਤਰੀਕੇ ਦੇ ਨਾਲ ਘਰ ਤੋਂ ਇੱਕ ਪਿਓ ਦਾ ਸਹਾਰਾ ਪੁੱਤ ਦੇ ਸਿਰ ਤੋਂ ਹਟ ਜਾਣਾ ਇੱਕ ਵੱਡੀ ਅ, ਜਿਹੜੀ ਉਹ ਗੱਲ ਹੁੰਦੀ ਹੈ। ਇਸ ਵੇਲੇ ਇਹ ਜਿਹੜੀਆਂ ਤਸਵੀਰਾਂ ਨੇ ਇਹ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਨੇ, ਕਿਉਂਕਿ ਜੋ ਦੱਸਿਆ ਜਾ ਰਿਹਾ ਕਿ ਰਾਤ ਦੇ ਵੇਲੇ ਅ, ਜਿਹੜੀ ਉਹ ਸਿਹਤ ਵਿਗੜਦੀ ਹੈਗੀ ਹੈ, ਉਸ ਤੋਂ ਬਾਅਦ ਉਹਨਾਂ ਨੂੰ ਪਾਤੜਾਂ ਲਿਆਇਆ ਜਾਂਦਾ, ਜਿੱਥੇ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤਕ ਅ, ਜਿਹੜਾ ਘੋਸ਼ਿਤ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਉਹਨਾਂ ਦੀ ਮ੍ਰਿਤਕ ਦੇਹ ਨੂੰ ਸਰਕਾਰੀ ਰਜਿੰਦਰਾ ਹਸਪਤਾਲ ਲਿਆਇਆ ਜਾਂਦਾ। ਹੁਣ ਇੰਤਜ਼ਾਰ ਕੀਤਾ ਜਾ ਰਿਹਾ ਕਿ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਇਹਨਾਂ ਤੱਕ ਸੰਪਰਕ ਕਰੇ ਔਰ ਸੰਪਰਕ ਕਰਨ ਤੋਂ ਬਾਅਦ ਅ, ਇਹਨਾਂ ਨੂੰ ਭਰੋਸਾ ਜਿਹੜਾ ਇਹਨਾਂ ਦਾ ਬਣਦਾ ਮਾਣ ਹੈ, ਕਿਉਂਕਿ ਇਹਨਾਂ ਦੇ ਸਾਫ਼ ਤੌਰ ਤੇ ਕਹਿਣਾ ਹੈ ਕਿ ਉਹ ਅਥਰੂ ਗੈਸ ਦੇ ਗੋਲਿਆਂ ਦੇ ਨਾਲ ਉਸ ਦਾ ਸਾਹ ਲੈਣਾ ਔਖਾ ਹੋ ਗਿਆ ਸੀ, ਜਿਸ ਕਰਕੇ ਉਸ ਦੀ ਛਾਤੀ ਜਿਹੜੀ ਉਹ ਰੁਕ ਜਾਂਦੀ ਹੈ ਔਰ ਉਸ ਤੋਂ ਬਾਅਦ ਉਸ ਦੀ ਅ, ਜਿਹੜੀ ਮ੍ਰਿਤਕ ਅ, ਜਿਹੜੀ ਅ, ਮੌਤ ਹੋ ਜਾਂਦੀ ਹੈਗੀ। ਉਸ ਤੋਂ ਬਾਅਦ ਉਸ ਦੀ ਮ੍ਰਿਤਕ ਦੇਹ ਨੂੰ ਸਰਕਾਰੀ ਰਜਿੰਦਰਾ ਹਸਪਤਾਲ ਲਿਆਇਆ ਜਾਂਦਾ ਹੈ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC News, Patiala.